ਪੇਚੇ ਫੇਰ ਲੱਗਣੇ ਸਟਾਰਟ ਹੋ ਗਏ ਜੀ। ਤਿੰਨ ਉਮੀਦਵਾਰ ਆਏ ਵੇ ਨੇ ਪੇਚਿਆਂ ਦੇ, ਇੱਕ ਆਹ ਪਤੰਗ ਆ, ਇੱਕ ਆਹ ਏ, ਇੱਕ ਆਹ ਏ। ਆਏ ਜੀ
ਕੀੜਾ ਕਿੱਥੇ ਆਇਆ? ਮਾਰ ਝੂਟਾ ਵੀਰ।
ਥਾਈਲੈਂਡ ਤੇ ਆਏ ਜੀ ਮੁੰਡਾ ਪੇਚੇ ਲਾਉਣ ਥਾਈਲੈਂਡ ਤੇ।
ਮਾਰ। ਚੱਲ ਓਏ ਮਾਰ ਮੋਲ ਚੋਬਰ ਵੀ ਆਏ, ਚੋਬਰ ਚੋਬਰ ਆਏ, ਚੋਬਰ।
ਉਹ ਮਾਰਿਆ ਵੱਢ ਕੇ ਥਾਈਲੈਂਡ ਵਾਲੇ ਨੇ, ਥਾਈਲੈਂਡ ਵਾਲੇ ਨੇ ਉਹ ਮਾਰਿਆ ਲਾ ਕੇ, ਉਹ ਮਾਰਿਆ ਥਾਈਲੈਂਡ ਆ ਆ ਗਿਆ ਬਾਈ।
ਅੱਠ ਸੌ ਪਚਵੰਜਾ ਦਾ
ਉਹ ਦੇਖੋ ਮਾਰਿਆ ਬਾਈ ਵੱਢ ਕੇ ਥਾਈਲੈਂਡ ਵਾਲੇ। ਇਹ ਨਹੀਂ ਲੱਗਣ ਦਿੰਦੇ ਪਤੰਗਾਂ ਨੂੰ।
ਚੋਬਰ ਜਿੱਕਣ ਮਰਜ਼ੀ ਆ, ਲਾ ਕੇ ਮਾਰੇ ਆ, ਚੋਬਰ ਚੁੱਬਰ ਨਹੀਂ।
ਇੱਧਰ ਪੰਚਾਇਤ ਮੈਂਬਰ ਵੀ ਆਏ ਹੋਏ ਨੇ ਸਾਡੇ, ਪੰਚਾਇਤ ਮੈਂਬਰ ਦੇ ਉਹ ਖੜੇ ਦੇਖਦੇ ਨੇ ਮੁਆਇਨਾ ਕਿ ਕੋਈ ਲੜਾਈ ਝਗੜਾ ਨਾ ਕਰੇ, ਤਾਂ ਕਰਕੇ ਉਰੇ ਸੁਲਝਾਉਣ ਆਏ ਹੋਏ ਨੇ। ਪੂਰੀ ਨਿਗਰਾਨੀ ਅਸੀਂ ਕਰੀ ਵੀ ਉਰੇ ਟੂਰਨਾਮੈਂਟ ਤੇ।
ਟੂਰਨਾਮੈਂਟ ਤੇ ਪਿੰਦੀ ਪੰਚ ਦਾ ਨਾ ਸੋਨੀ ਦਾ ਮੁੰਡਾ ਪ੍ਰਦੀਪ ਪੰਚ।
ਇੱਕ ਉਹ ਦੇਖੋ ਜੀ ਇੰਗਲੈਂਡ ਵਾਲੇ, ਇੰਗਲੈਂਡ ਵਾਲੇ ਜੋਧ ਸਿੰਘ ਜੀ ਉੱਪਰ ਉਡਾ ਰਹੇ ਨੇ ਪਤੰਗ। ਇੰਗਲੈਂਡ ਵਾਲੇ ਜੋਧ ਸਿੰਘ ਜੀ, ਦੇਖੋ ਉਹਨਾਂ ਦਾ ਪਤੰਗ ਜੰਬੋ ਆ, ਜੰਬੋ ਜੰਬੋ ਬਣਾਇਆ ਪਿਆ ਜੀ ਪਤੰਗ ਦਾ ਉਹਨਾਂ ਨੇ। ਆ ਹੁਣ ਲੱਗਣ ਲੱਗਿਆ ਪੇਚਾ। ਮਨਵੀਰ ਸਿੰਘ ਘਣਗਸ ਜੋ ਕਿ ਥਾਈਲੈਂਡ ਤੋਂ ਆਏ ਨੇ ਜੀ ਪਤੰਗ ਉਡਾਉਣ,
ਮੈਂ ਇੰਡੀਆ ਦਾ ਹੀ ਲੋਟ ਆ।
ਥਾਈਲੈਂਡ ਤੋਂ ਆਏ ਨੇ ਪਤੰਗ ਉਡਾਉਣ।
ਰਹਿਣ ਦੇ, ਰਹਿਣ ਦੇ। ਤਾਰੀ ਨਹੀਂ ਸੁੱਖੇ ਤੇ ਤਾਰੀ ਨੂੰ ਸੁੱਖੇ ਦੇ ਨੇ ਜੰਮ।
ਥਾਈਲੈਂਡ ਵਾਲੇ ਉੱਧਰ ਇੰਗਲੈਂਡ ਵਾਲੇ ਨਾਲ ਪੇਚਾ ਪੈ ਰਿਹਾ ਜੀ ਥਾਈਲੈਂਡ ਵਾਲੇ ਦਾ।
ਆੜੀ ਉਰੇ ਲਿਆਓ ਨਾ ਮਾ।
ਢਾਈ ਢਾਈ ਸੌ ਦੀ ਛੱਡਦਾ ਪੈ ਗਿਆ ਜੀ, ਪੈ ਗਿਆ ਬਸ ਪੈਣੇ ਵਾਲੀ। ਇਹ ਚੱਕ ਉਹ ਭਾਈ, ਨਹੀਂ ਨਹੀਂ ਵੱਢ ਨਹੀਂ ਹੋਇਆ ਹਾਲੇ। ਇੰਗਲੈਂਡ ਵਾਲੇ ਕੋਲ ਵੀ ਦੂਈ ਡੋਰ ਆ ਬਿੱਲੂ ਤੂਫਾਨੀ ਵਾਲੀ,
ਉਹ ਤਾਂ ਕਿਹੜਾ ਹੈ, ਕਿਹੜੇ ਦੇਸ਼ ਦਾ ਉਹ?
ਉਹ ਇੰਗਲੈਂਡ ਵਾਲਾ।
ਇੰਗਲੈਂਡ ਵਾਲੇ ਦਾ ਗਿਰ ਗਿਆ।
ਉਹ ਆ ਆ ਕੁੱਤੇ ਨੇ ਉਹਨੇ ਪੈਰ ਵਢਾ ਲਏ।
ਨਵਾਂ ਡਰਾਈਵਰ ਗਿਆ ਜਹਾਜ਼ ਦਾ ਹੁਣ। ਏ ਚੱਕ ਲੈ।
ਫੇਰ ਜੀ ਉੜ ਗਿਆ ਹੁਣ।
ਥੋੜੀ ਆ। ਹਾਂ, ਭਾਰੀ ਪਤਾ ਕੁਆਂਟਲ ਵਜਨ ਹੋਣਾ।
ਆ ਜਰਮਨੀ ਤੇ ਆਇਆ ਮੁੰਡਾ ਪਤੰਗ ਉਡਾਉਣ, ਜਰਮਨੀ ਵਾਲਾ ਉਡਾਉਣ ਲੱਗ ਗਿਆ ਪਤੰਗ ਹੁਣ। ਆ ਲੱਗਿਆ ਹੁਣ ਜੀ ਪੇਚਾ ਲੱਗਣ। ਢਾਈ ਸੌ ਦੀ ਸ਼ਰਤ ਲੱਗੀ ਵੀ ਆ। ਚੱਕ ਭਾਈ, ਉਹ ਮਾਰਿਆ, ਉਹ ਮਾਰਿਆ ਚੱਕ ਕੇ। ਆ ਦੇਖੋ ਥਾਈਲੈਂਡ ਵਾਲੇ ਦਾ ਕਰਤਾ ਕੰਮ, ਥਾਈਲੈਂਡ ਵਾਲੇ ਦਾ, ਥਾਈਲੈਂਡ ਵਾਲਾ ਦਾ ਕਰਤਾ ਲੋਟ। ਵੱਲ ਭਾਈ ਥਾਈਲੈਂਡ ਵਾਲਿਆ ਦੁਬਾਰੇ ਫੇਰ।
ਬਸ ਬਸ, ਇੰਨੇ ਵੀ ਇੰਟਰਵਿਊ ਨਹੀਂ ਦਿੰਦੇ ਅਸੀਂ।
<laughs>